A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਨਪ੍ਰੀਤ ਸਿੰਮੀ ਕਰਦੀ ਹਾਂ ਨਿੱਘਾ ਸਵਾਗਤ। ਹੋਰ ਵਧੇਰੇ ਜਾਣਕਾਰੀ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ।
ਬਾਬਾ ਸਾਹਿਬ ਨੇ ਇਹ ਜਾਗੋ ਨਾਲ ਬੜਿਆਂ ਦੀ ਭੁੱਕੀ ਕਮਾਈ ਐ ਬਈ ਹੁਣ ਜਾਈ ਹੁਣ ਜਾਗੋ ਆਈ ਐ ਬਈ ਜਾਗੋ ਆਈ ਐ ਬਈ ਉਹ ਹੁਣ ਜਾਗੋ ਆਈ ਐ, ਜਾਗੋ ਆਈ ਐ। ਤੇ ਜਾਗੋ ਕਾਸ਼ੀ ਰਾਮ ਨੂੰ ਪਿਆਰੀ, ਇਹ ਜਾਗੋ ਕਾਸ਼ੀ ਰਾਮ ਨੂੰ ਪਿਆਰੀ, ਇਹ ਜਾਗੋ ਨੇ ਜਾਨ ਦੁੱਖਾਂ ਵਿੱਚ ਪਾਈ ਐ ਬਈ ਹੁਣ ਜਾਗੋ ਆਈ ਐ, ਦਲਿਤਾਂ ਜਾਗ ਬਈ। ਇਹ ਜਾਗੋ ਕਾਸ਼ੀ ਰਾਮ ਨੂੰ ਪਿਆਰੀ, ਇਹ ਜਾਗੋ ਕਾਸ਼ੀ ਰਾਮ, ਇਹ ਜਾਗੋ ਕਾਸ਼ੀ ਰਾਮ ਨੂੰ ਪਿਆਰੀ, ਇਹਦੇ ਪਿੱਛੇ ਲਾਈ ਜ਼ਿੰਦਗੀ ਸਾਰੀ। ਮਨੂਵਾਦੀਆਂ ਨੀ ਇਹ ਜਾਗੋ ਨੇ ਜਾਨ ਦੁੱਖਾਂ ਵਿੱਚ। ਇਹ ਜਾਗੋ।
ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਵਧਾਈ ਦੇਣਾ ਜਿਨ੍ਹਾਂ ਨੇ ਇੰਨਾ ਵਧੀਆ ਫੰਕਸ਼ਨ ਬਾਬਾ ਸਾਹਿਬ ਦੇ ਸੰਬੰਧ ਵਿੱਚ ਉਹਨਾਂ ਦਾ ਇੱਕ ਸੌ ਤੇਤੀਵਾਂ ਜਨਮ ਦਿਨ ਮਨਾਉਣ ਦੇ ਲਈ ਸਮਾਗਮ ਕੀਤਾ। ਤੇ ਦਲਿਤ ਡਿਬੇਟ ਪੰਜਾਬ ਵੱਲੋਂ ਜਿਨ੍ਹਾਂ ਨੂੰ ਮੈਂ ਕਹਿ ਸਕਦਾ ਕਿ ਜਸਟਿਸ ਸੁਖਦੇਵ ਸਿੰਘ ਜੀ ਜਨਾਗਲ ਸਾਹਿਬ, ਉਹਨਾਂ ਦੀ ਛਤਰ ਛਾਇਆ ਦੇ।
ਉਹ ਨਗਾਵਾਂ ਵਿਖੇ ਕਰਾਇਆ ਗਿਆ ਸੀ, ਜਿੱਥੇ ਅਸੀਂ ਪਹਿਲੀ ਵਾਰ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਇਆ। ਉੱਥੇ ਅਸੀਂ ਜਿਹੜੀ ਇਹ ਦਲਿਤ ਡਿਬੇਟ ਜਥੇਬੰਦੀ ਆ, ਉਹਦਾ ਸੰਵਿਧਾਨ ਵੀ ਲਾਂਚ ਕਰਿਆ ਸੀ ਤੇ ਗਿਆਰਾਂ ਮੈਂਬਰੀ ਕਮੇਟੀ ਦਾ ਵੀ ਗਠਨ ਕਰਿਆ ਸੀ। ਤੇ ਉਹ ਕਮੇਟੀ ਆ ਜਿਹੜੀ ਮੀਟਿੰਗ ਆ ਹਜੇ ਕਰ ਨਹੀਂ ਪਾਈ ਸਾਡੀ, ਪਰ ਜਿਹੜੀ ਦਲਿਤ ਡਿਬੇਟ ਜਥੇਬੰਦੀ ਆ ਉਹਦੀਆਂ ਮੀਟਿੰਗਾਂ ਲਗਾਤਾਰ ਹੁੰਦੀਆਂ ਰਹਿੰਦੀਆਂ। ਚੌਥੇ ਸ਼ਨੀਵਾਰ ਨੂੰ ਮੀਟਿੰਗ ਹੁੰਦੀ ਆ ਉਹਦੀ। ਜਨਾਗਲ ਸਾਹਿਬ ਦਾ ਆਫਿਸ ਸਭ ਨੂੰ ਪਤਾ ਹੀ ਆ, ਜਿੰਨੇ ਵੀ ਮੈਂਬਰ ਹੈਗੇ ਨੇ। ਤੇ ਸਭ ਨੂੰ ਰਿਕੁਐਸਟ ਆ, ਜੇ ਤੁਸੀਂ ਜਥੇਬੰਦੀ ਦਾ ਮੈਂਬਰ ਬਣਨਾ ਚਾਹੁੰਦੇ ਹੋ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਤੁਹਾਨੂੰ ਦੇਖ ਕੇ ਤੁਹਾਡਾ ਨੰਬਰ ਆ ਜਿਹੜਾ ਉਹ ਗਰੁੱਪ ਦੇ ਵਿੱਚ ਪਾ ਦੇਵਾਂਗੇ। ਤੇ ਹੁਣ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਸਾਡੇ ਵਿੱਚ ਕਵਿਤਾਵਾਂ ਲਿਖਣ ਵਾਲੇ ਵੀ ਆਏ ਹੋਏ ਨੇ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਤੇ ਜਿਹੜੀਆਂ ਬਾਹਰ ਕਿਤਾਬਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਉਹ ਵੀ ਉਹਨਾਂ ਦੀ ਬਦੌਲਤ 'ਤੇ ਲੱਗੀਆਂ ਹੋਈਆਂ। ਉਹਨਾਂ ਨੇ ਹੰਭਲਾ ਮਾਰਿਆ ਤੇ ਅੱਜ ਕਿਤਾਬਾਂ ਦੀਆਂ ਸਟਾਲਾਂ ਜਿਹੜੀਆਂ ਤੁਸੀਂ ਬਾਹਰ ਦੇਖ ਸਕਦੇ ਹੋ। ਸੁਖਵਿੰਦਰ ਸਿੰਘ ਜੀ ਚੌਰ ਵਾਲਾ।
ਸਦਾ ਦਰਵਾਜ਼ੇ ਖੁੱਲ੍ਹੇ ਸੱਜਣਾ, ਦਿਨ ਆ ਭਾਵੇਂ ਰਾਤ ਆ।
ਜਾਤ ਧਰਮ ਭੇਦ ਭਾਵ ਦਾ ਆਪਣੇ ਵਿੱਚੋਂ ਲਾਹ ਕੇ ਆ। ਮੈਂ ਕਦੇ ਨਹੀਂ ਰੋਕਦਾ ਤੈਨੂੰ, ਮੈਂ ਕਦੇ ਨਹੀਂ ਰੋਕਦਾ ਤੈਨੂੰ, ਘਰ ਮੇਰੇ ਭਾਵੇਂ ਜੁੱਤੇ ਪਾ ਕੇ ਆ। ਨਫ਼ਰਤ ਹੋਵੇ ਨਾ ਜਿਸ ਵਿੱਚ ਸੁੱਖ, ਨਫ਼ਰਤ ਹੋਵੇ ਨਾ ਜਿਸ ਵਿੱਚ ਸੁੱਖ, ਐਸਾ ਖੁਦ ਨੂੰ ਬਣਾ ਕੇ ਆ, ਐਸਾ ਖੁਦ ਨੂੰ ਬਣਾ ਕੇ ਆ। ਚਾਰ ਕੁ ਲਾਈਨਾਂ ਬਾਬਾ ਸਾਹਿਬ ਦੇ ਬਾਰੇ। ਜੇਕਰ ਹੁੰਦੇ ਨਾ ਭੀਮ ਰਾਓ, ਜੇਕਰ ਹੁੰਦੇ ਨਾ ਭੀਮ ਰਾਓ, ਸੋਚੋ ਹੋਣੀ ਸੀ ਕੀ ਜੂਨ ਸਾਡੀ। ਪਸ਼ੂਆਂ ਵਾਂਗੂ ਸਾਨੂੰ ਰੱਖਣਾ ਸੀ, ਪਸ਼ੂਆਂ ਵਾਂਗੂ ਸਾਨੂੰ ਰੱਖਣਾ ਸੀ, ਪੀਣਾ ਸੀ ਜਾਤੀਵਾਦੀਆਂ ਜੋਕਾਂ ਵਾਂਗੂ ਖੂਨ ਸਾਡਾ। ਉਹਨਾਂ ਦੇ ਕੇ ਸਾਨੂੰ ਹੱਕ ਬਰਾਬਰ ਦੇ, ਉਹਨਾਂ ਦੇ ਕੇ ਸਾਨੂੰ ਹੱਕ ਬਰਾਬਰ ਦੇ, ਦੁਬਾਰਾ ਬੋਲ ਰਿਹਾ, ਉਹਨਾਂ ਦੇ ਕੇ ਸਾਨੂੰ ਹੱਕ ਬਰਾਬਰ ਦੇ, ਸਭ ਦੇ ਬਰਾਬਰ ਕਰ ਦਿੱਤਾ। ਉਹਨਾਂ ਦੇ ਕੇ ਸਾਨੂੰ ਹੱਕ ਬਰਾਬਰ ਦੇ, ਸਭ ਦੇ ਬਰਾਬਰ ਕਰ ਦਿੱਤਾ। ਅਸੀਂ ਖਾ ਕੇ ਖਾ ਕੇ ਰਾਖਵਾ ਕਰਨ ਨੂੰ ਬਾਬਾ ਸਾਹਿਬ ਨੂੰ ਹੀ ਪਾਸੇ ਕਰ ਦਿੱਤਾ, ਬਾਬਾ ਸਾਹਿਬ ਨੂੰ ਹੀ ਪਾਸੇ ਕਰ ਦਿੱਤਾ। ਸੋ ਇੰਨੀਆਂ ਕੁ ਲਾਈਨਾਂ ਲਈ ਤੋਂ ਬਾਅਦ ਮੈਂ ਇਜਾਜ਼ਤ ਚਾਹੁੰਦਾ ਆਪ ਸਭ ਤੋਂ। ਇੱਕ ਵਾਰ ਆਪ ਸਭ ਨੂੰ ਫੇਰ ਬਾਬਾ ਸਾਹਿਬ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਜੈ ਭੀਮ, ਜੈ ਭੀਮ, ਧੰਨਵਾਦ।
ਜਨਰਲ ਸੈਕਟਰੀ ਬਣੇ। ਬਾਬਾ ਸਾਹਿਬ, ਇਹ ਤੁਹਾਡੀ ਸੋਚ ਸੀ। ਜੇ ਤੁਸੀਂ ਸੰਵਿਧਾਨ ਦੇ ਅੰਦਰ ਇੱਕ ਵੋਟ ਦਾ ਹੱਕ ਦਿੱਤਾ, ਝੁੱਗੀ ਚੋਂ ਰਾਣੀ ਬਣਨ ਦਾ ਹੱਕ ਦਿੱਤਾ, ਝੁੱਗੀ ਚੋਂ ਰਾਜਾ ਬਣਨ ਦਾ ਹੱਕ ਦਿੱਤਾ, ਇਹ ਸਿਰਫ ਤੇ ਸਿਰਫ ਸ਼ੇਰਾ ਬਾਬਾ ਸਾਹਿਬ ਤੁਹਾਨੂੰ ਜਾਂਦਾ ਹੈ। ਨਹੀਂ ਤਾਂ ਪਹਿਲਾਂ ਰਾਣੀ ਦੇ ਪੇਟ ਚੋਂ ਜੰਮਿਆ ਬੱਚਾ ਰਾਜਾ ਬਣਦਾ ਸੀ। ਅੱਜ ਤੁਹਾਡੇ ਦਿੱਤੇ ਹੋਏ ਅਧਿਕਾਰ ਦੇ ਨਾਲ, ਤੁਹਾਡੀ ਦਿੱਤੀ ਹੋਈ ਵੋਟ ਦੇ ਨਾਲ ਰਾਜਾ ਬਣਦਾ। ਲੇਕਿਨ ਸਾਡਾ ਸਮਾਜ ਬਹੁਤ ਪਛੜਿਆ ਹੋਇਆ ਹੈ। ਇਹ ਐਜੂਕੇਟ ਦੇ ਕਰਨ ਦੀ ਲੋੜ ਹੈ, ਐਸੇ ਸੈਮੀਨਾਰਾਂ ਦੀ ਲੋੜ ਹੈ।
Hindu Marriage Act, Hindu Adoption and Maintenance Act, Hindu Minority and Guardianship Act and Hindu Succession Act. ਅੱਜ ਦੇ ਟਾਈਮ ਦੇ ਵਿੱਚ ਇਹ ਐਕਟ ਦੇ ਵਿੱਚ ਤੁਸੀਂ ਦੇਖੋਗੇ ਨਾ, ਔਰਤਾਂ ਨੂੰ ਪੂਰਾ ਅਧਿਕਾਰ ਹੈ ਮਰਦਾਂ ਦੇ ਬਰਾਬਰ ਦਾ। ਤੇ ਅੱਜ ਬਾਬਾ ਸਾਹਿਬ ਦੀ ਬਦੌਲਤ ਅੱਜ ਮੈਂ ਇਸ ਮੰਚ ਤੇ ਖੜ੍ਹ ਕੇ ਬੋਲ ਪਾ ਰਹੀ ਹਾਂ। ਜੇ ਬਾਬਾ ਸਾਹਿਬ ਉਸ ਟਾਈਮ ਉਹਨਾਂ ਚੀਜ਼ਾਂ ਦੇ ਲਈ ਨਹੀਂ ਸੈਕਰੀਫਾਈਸ ਕਰਦੇ, ਕਾਸਟਿਜ਼ਮ ਨੂੰ ਉਹਨਾਂ ਦੇ ਖਿਲਾਫ ਨਾ ਜਾਂਦੇ, ਤਾਂ ਬਾਬਾ ਸਾਹਿਬ ਕਰਕੇ ਅੱਜ ਅਸੀਂ ਇੱਥੇ ਨਾ ਪਹੁੰਚ ਪਾਉਂਦੇ। ਸਪੈਸ਼ਲੀ ਮੈਂ ਅੱਜ ਨਾ ਪੜ੍ਹ ਪਾਉਂਦੀ, ਅੱਜ ਮੈਂ ਲੋਅ ਡਿਗਰੀ ਕਰ ਰਹੀ ਹਾਂ, ਤਾਂ ਮੈਂ ਉਹ ਵੀ ਨਾ ਕਰ ਪਾਉਂਦੀ।
ਤੇ ਬਾਬਾ ਸਾਹਿਬ ਨੇ ਹਿੰਦੂ ਕੋਡ ਬਿੱਲ ਜਿਹੜਾ ਉੱਨੀ ਸੌ ਸੰਤਾਲੀ ਦੇ ਵਿੱਚ ਅਸੈਂਬਲੀ 'ਚ ਪ੍ਰੈਜ਼ੈਂਟ ਕਰਿਆ, ਪੰਡਿਤ ਜਵਾਹਰ ਲਾਲ ਨਹਿਰੂ ਇਸ ਦੇ ਖਿਲਾਫ ਸੀਗੇ, ਠੀਕ ਹੈ, ਲੇਕਿਨ ਬਾਬਾ ਸਾਹਿਬ ਨੇ ਇਸ ਦੇ ਰਿਗਾਰਡਿੰਗ ਵੀ ਬਹੁਤ ਸੈਕਰੀਫਾਈਸ ਕਰਕੇ ਹਿੰਦੂ ਕੋਡ ਬਿੱਲ ਜੋ ਅੱਜ ਦੇ ਟਾਈਮ ਵਿੱਚ ਹੈ ਨਾ ਰਿਪਰੈਜ਼ੈਂਟ ਹੋ ਚੁੱਕੇ ਹੈ ਅਤੇ ਔਰਤਾਂ ਨੂੰ ਕਿੰਨੇ ਅਧਿਕਾਰ ਮਿਲ ਚੁੱਕੇ ਨੇ ਹੈ ਨਾ ਬਾਬਾ ਸਾਹਿਬ ਦੀ ਬਦੌਲਤ। ਅਤੇ ਬਾਬਾ ਸਾਹਿਬ ਦੀ ਜੋ ਸਟ੍ਰੈਟਜੀ ਸੀ, ਐਜੂਕੇਟ, ਐਜੀਟੇਟ, ਔਰਗਨਾਈਜ਼, ਪੜ੍ਹੋ, ਲਿਖੋ, ਜੁੜੋ ਅਤੇ ਸੰਘਰਸ਼ ਕਰੋ। ਇੱਕ ਬਾਬਾ ਸਾਹਿਬ ਫਰੈਂਚ ਰੈਵੋਲਿਊਸ਼ਨ ਦੇ ideas equality, liberty and fraternity ਦੇ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਸੀਗੇ। ਉਹਨਾਂ ਨੇ ਨਾ ਕਿ ਤਿੰਨ ਆਈਡੀਆਜ਼ ਨੂੰ ਫੋਲੋ ਕੀਤਾ, ਬਲਕਿ ਜੇ ਤੁਸੀਂ ਸੰਵਿਧਾਨ ਦਾ ਪਹਿਲਾ ਪੰਨਾ ਪ੍ਰੀਐਮਬਲ ਦੇਖੋਗੇ ਨਾ, ਉੱਥੇ ਵੀ ਬਾਬਾ ਸਾਹਿਬ ਨੇ ਲਿਬਰਟੀ, ਫਰਟਰਨਿਟੀ, ਇਕੁਐਲਿਟੀ ਦੀ ਗੱਲ ਕਰੀ ਹੈ ਜੀ। ਅਤੇ ਬਸ ਮੈਂ ਇਹੀ ਕਹਿਣਾ ਚਾਹੂੰਗੀ ਕਿ ਅੱਜ ਜੋ ਆਪਾਂ ਇੱਥੇ ਪਹੁੰਚੇ ਹਾਂ ਹੈ ਨਾ ਮੰਚ 'ਤੇ, ਆਪਾਂ ਇੱਥੋਂ ਇੱਕੋ ਸੁਨੇਹਾ ਲੈ ਕੇ ਜਾਣਾ ਹੈ ਕਿ ਅਸੀਂ ਵੱਧ ਤੋਂ ਵੱਧ ਪੜ੍ਹਨਾ ਹੈ। ਸਪੈਸ਼ਲੀ ਜੋ ਆਪਣਾ ਯੂਥ ਹੈ ਇਹਨਾਂ ਚੀਜ਼ਾਂ ਵੱਲ ਘੱਟ ਆਉਂਦਾ ਅਤੇ ਆਪਾਂ ਨੂੰ ਕਿਤਾਬਾਂ ਪੜ੍ਹਨ ਦੀ ਜੋ ਹੈਬਿਟ ਆ ਉਹ ਇਸਟੈਬਲਿਸ਼ ਕਰਨੀ ਹੈ। ਅਤੇ ਮੈਂ ਪੇਰੈਂਟਸ ਨੂੰ ਗੁਜ਼ਾਰਿਸ਼ ਕਰੂੰਗੀ ਕਿ ਤੁਸੀਂ ਇਹ ਜਿਹੇ ਫੰਕਸ਼ਨਸ ਦੇ ਵਿੱਚ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ। ਦੇਖੋ, ਅੱਜ ਮੇਰੇ ਪਾਪਾ ਮੈਨੂੰ ਇੱਥੇ ਲੈ ਕੇ ਆਏ ਨੇ ਹੈ ਨਾ, ਅਤੇ ਅੱਜ ਮੈਂ ਅੱਜ ਅਗਰ ਮੈਂ ਇੰਨੇ ਵੱਡੇ ਵੱਡੇ ਸਟੇਜਿਸ 'ਤੇ ਜਾ ਕੇ ਬੋਲ ਰਹੀ ਹਾਂ ਤਾਂ ਉਹ ਸਿਰਫ ਆਪਣੇ ਪਾਪਾ ਦੀ ਬਦੌਲਤ। ਉਹਨਾਂ ਨੇ ਮੈਨੂੰ ਹਮੇਸ਼ਾ ਤੋਂ ਇੰਨਾ ਜ਼ਿਆਦਾ ਮੋਟੀਵੇਟ ਅਤੇ ਅਵੇਅਰ ਕੀਤਾ। ਸੋ ਮੈਂ ਇਹ ਕਹੂੰਗੀ ਕਿ ਤੁਸੀਂ ਵੀ ਸਪੈਸ਼ਲੀ ਪੇਰੈਂਟਸ ਆਪਣੇ ਬੱਚਿਆਂ ਨੂੰ ਇਹੋ ਜਿਹੇ ਮੰਚਾਂ 'ਤੇ ਲੈ ਕੇ ਜਾਇਆ ਕਰੋ, ਕਿਉਂਕਿ ਬਾਬਾ ਸਾਹਿਬ ਦਾ ਇੱਕੋ ਇੱਕ ਸੁਪਨਾ ਸੀ ਕਿ ਸਾਡੇ ਸਮਾਜ ਵਿੱਚੋਂ ਹੀ ਲੋਕ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਣ, ਜੱਜ, ਵਕੀਲ, ਪ੍ਰੋਫੈਸਰਸ, ਇੰਜੀਨੀਅਰਸ ਬਣਨ। ਸੋ ਆਪਾਂ ਨੂੰ ਬਾਬਾ ਸਾਹਿਬ ਦਾ ਸੁਪਨਾ ਪੂਰਾ ਕਰਨਾ ਚਾਹੀਦਾ ਨਾ ਜੀ, ਅਤੇ ਵੱਧ ਤੋਂ ਵੱਧ ਅਸੀਂ ਪੜ੍ਹੀਏ, ਠੀਕ ਹੈ, ਅਤੇ ਆਪਣਾ ਜਿਵੇਂ ਬਾਬਾ ਸਾਹਿਬ ਨੇ ਕਿਹਾ ਕਿ ਆਪਣੇ ਹੱਕਾਂ ਦੇ ਲਈ ਲੜਨਾ ਸਟਾਰਟ ਕਰੀਏ। ਜਿਵੇਂ ਅੱਜ ਅਸੀਂ ਇੱਥੇ ਲਿਖਿਆ ਗਿਆ ਹੈ, ਉਹ ਜੋ ਦਲੀਲ ਨਹੀਂ ਸੁਣੇਗਾ ਕੱਟੜਪੰਥੀ ਹਠ ਧਰਮੀ ਹੋਏਗਾ, ਉਹ ਜੋ ਦਲੀਲ ਨਹੀਂ ਕਰ ਸਕਦਾ ਉਹ ਮੂਰਖ ਹੈ, ਉਹ ਜੋ ਦਲੀਲ ਕਰਨ ਦਾ ਹੌਸਲਾ ਨਹੀਂ ਕਰਦਾ ਉਹ ਗੁਲਾਮ ਹੈ। ਜੇ ਤੁਸੀਂ ਆਪਣੇ ਹੱਕ ਨਹੀਂ ਲੜੋਗੇ ਤਾਂ ਕੌਣ ਲੜੇਗਾ ਫਿਰ? ਬਾਬਾ ਸਾਹਿਬ ਨੇ ਅੱਜ ਤੁਹਾਡੇ ਕੇ ਲਈ ਇੰਨੇ ਕਾਨੂੰਨ ਬਣਾ ਦਿੱਤੇ ਨੇ, ਉਹਨਾਂ ਨੇ ਇੰਨਾ ਜ਼ਿਆਦਾ ਇਸ ਚੀਜ਼ ਲਈ ਸੈਕਰੀਫਾਈਸ ਕਰਿਆ, ਤਾਂ ਤੁਹਾਨੂੰ ਵੀ ਇਸ ਚੀਜ਼ ਦੇ ਲਈ ਅਵੇਅਰ ਹੋਣਾ ਚਾਹੀਦਾ ਜੀ। ਅਤੇ ਮੈਂ ਆਪਣੀ ਬਾਣੀ ਨੂੰ ਇੱਥੇ ਵਿਰਾਮ ਦੇਣਾ ਚਾਹੂੰਗੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇੱਥੋਂ ਬੜੇ ਧਿਆਨ ਨਾਲ ਸੁਣਿਆ। ਅਤੇ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲਣਗੇ ਔਰ ਉਹ ਜਿਹੜੇ ਬਾਣੀਏ ਮਿਲਣਗੇ ਦੁਕਾਨਾਂ ਕਰਨ ਵਾਲੇ, ਉਹਨਾਂ ਦੀਆਂ ਉਮਰਾਂ ਦੇਖੋ ਧਿਆਨ ਨਾਲ।
ਕੋਈ ਅੱਸੀ ਸਾਲ ਦਾ, ਕੋਈ ਪਚਾਸੀ ਸਾਲ ਦਾ, ਕੋਈ ਮਤਲਬ ਅਖੀਰਲੇ ਦਮ ਤੱਕ ਕੰਮ ਕਰਦੇ ਆ, ਅਖੀਰਲੇ ਦਮ ਤੱਕ। ਇੱਥੇ ਮੈਂ ਅਜਿਹੇ ਬੰਦਿਆਂ ਨੂੰ ਮਿਲਿਆ। ਇੱਕ ਬੰਦੇ ਦੀ ਤੁਹਾਨੂੰ ਬੜੀ ਮਜ਼ੇਦਾਰ ਕਹਾਣੀ ਸੁਣਾਉਣਾ, ਉਹਦਾ ਉਹਦਾ ਕੁਛ ਤੁਸੀਂ ਅਮਿਊਜ਼ਮੈਂਟ ਵੀ ਲਿਓ, ਕੁਛ ਅਫਸੋਸ ਵੀ ਕਰਿਓ। ਇੱਕ ਬੰਦਾ ਨੌਕਰੀ ਚੋਂ ਕਿਸੇ ਚ ਕਲਰਕ ਕਲਰਕ ਲੱਗਿਆ ਵਾ ਸੀ, ਰਿਟਾਇਰ ਹੋ ਗਿਆ। ਕਚਹਿਰੀ ਦੇ ਵਿੱਚ ਉਹਨੇ ਆਪਣਾ ਮੁੰਡਾ ਬਿਠਾਇਆ ਵਾ ਸੀ ਫੋਟੋ ਸਟੇਟ ਦੀ ਮਸ਼ੀਨ ਦੇ ਕੇ, ਤੇ ਮੈਨੂੰ ਕਹਿੰਦਾ ਵੀ ਜਨਾਗੜ ਸਾਹਿਬ, ਤੁਹਾਡੇ ਕੋਲ ਕੰਮ ਹੁੰਦਾ, ਤੁਸੀਂ ਇਹਨੂੰ ਮੁੰਡੇ ਨੂੰ ਫੋਟੋ ਸਟੇਟ ਦਾ ਕੰਮ ਦੇ ਦਿਆ ਕਰੋ ਥੋੜ੍ਹਾ ਬਹੁਤ। ਮੈਂ ਕੋਈ ਨੀ, ਦੇ ਦਿਆ ਕਰਾਂਗੇ। ਮੈਂ ਕਿਹਾ ਯਾਰ ਤੂੰ ਜਿਹੜਾ ਹੈਗਾ ਤੂੰ ਹੁਣ ਕਿੱਥੇ ਲੱਗਿਆ? ਕਹਿੰਦਾ ਮੈਂ ਤਾਂ ਰਿਟਾਇਰ ਹੋ ਗਿਆ। ਮੈਂ ਕਿਹਾ ਵੀ ਤੂੰ ਮਾੜਾ ਮੋਟਾ ਬੈਠਿਆ ਕਰ ਇਹਦੇ ਕਰ। ਜਦ ਉਹਨੇ ਮੈਂ ਇੱਦਾਂ ਕਿਹਾ ਨਾ ਮਾੜਾ ਮੋਟਾ ਬੈਠਿਆ ਕਰ, ਤੁਸੀਂ ਹੁਣ ਮੇਰੀ ਐਕਟਿੰਗਸ ਦੇਖਿਓ। ਉਹਨੇ ਮਤਲਬ ਉਹਨੂੰ ਇੰਨੀ ਅੱਗ ਲੱਗੀ, ਹੈਂ, ਮੈਂ ਸਾਰੀ ਉਮਰ ਕੰਮ ਕਰ ਲਿਆ ਇਸ ਤਰ੍ਹਾਂ। ਮਤਲਬ ਜਿਵੇਂ ਮੈਂ ਉਹਨੂੰ ਕਿਹਾ ਨਾ ਵੀ ਮਾੜਾ ਮੋਟਾ ਇਹਦੇ ਨਾਲ ਬੈਠਿਆ ਕਰ, ਜਿਹੋ ਜਿਹਾ ਮੈਂ ਉਹਦੇ ਚੂੰਡੀ ਵੱਢਦੀ ਹੁੰਦੀ, ਉਹਨੂੰ ਇੰਨੀ ਤਕਲੀਫ ਹੋਈ ਬੰਦੇ ਨੂੰ ਵੀ ਉਹ ਅਠਵੰਜਾ ਸਾਲ ਦਾ ਹੀ ਹਲੇ ਰਿਟਾਇਰ ਹੋਇਆ ਸੀ। ਅਠਵੰਜਾ ਸਾਲ ਦਾ, ਕਹਿੰਦਾ ਬਹੁਤ ਕੰਮ ਕਰ ਲਿਆ, ਬਹੁਤ ਕੰਮ ਕਰ ਲਿਆ। ਠੀਕ ਹੈ ਗੱਲ। ਮੈਨੂੰ ਬਥੇਰਾ ਕਹਿੰਦੇ ਜਨਾਗੜ ਸਾਨੂੰ ਤਮਾ ਲੱਗੀ ਵੀ ਆ। ਉਹ ਬਾਈ ਤਮਾ ਤਾਂ ਮੈਨੂੰ ਲੱਗੀ ਵੀ ਆ। ਜੇ ਮੈਂ ਪੈਸਾ ਖੁੱਲੇ ਦਿਲ ਨਾਲ ਕਮਾਊਂਗਾ, ਮੈਂ ਖੁੱਲੇ ਦਿਲ ਨਾਲ ਆਪਣੇ ਲੋਕਾਂ ਤੇ ਖਰਚ ਵੀ ਕਰੂੰਗਾ। ਸਾਡੇ ਲੋਕਾਂ ਨੇ ਭੁੱਖ ਨੰਗ ਦਾ ਜਨਾਜ਼ਾ ਵੀ ਕੱਢਿਆ ਹੁੰਦਾ। ਕੋਈ ਬੱਚਾ ਆ ਜਾਵੇ ਵੀ ਉਹਨੂੰ ਫੀਸ ਦੇਣ ਵਾਸਤੇ ਪੰਜ ਦਸ ਹਜ਼ਾਰ ਰੁਪਏ ਦੀ ਲੋੜ ਆ ਫੀਸ ਦੀ, ਉਹ ਤੇ ਆਪਣੇ ਬੱਚਿਆਂ ਨੂੰ ਨਹੀਂ ਫੀਸ ਦਿੱਤੀ ਜਾਂਦੀ, ਕਿਸੇ ਹੋਰ ਨੂੰ ਤਾਂ ਕਿਆ ਕਰੇਗਾ ਉਹ। ਉਹ ਜਿਹੜੇ ਬਾਜ਼ਾਰ ਦੇ ਵਿੱਚ ਮੈਜੋਰਟੀ ਬਾਣੀਆਂ ਦੀ ਆ ਔਰ ਉਹਨਾਂ ਦੀ ਉਮਰ ਦਾ ਕੋਈ ਮਤਲਬ ਨਹੀਂ ਆ, ਕੋਈ ਪੰਜਾਹ ਸਾਲ ਦਾ, ਕੋਈ ਛੋਟੀ ਉਮਰ ਦਾ ਬੱਚਾ ਵੀ, ਸਭ ਕੰਮ ਕਰਦੇ ਆ, ਸਭ ਕੰਮ ਕਰਨ ਲੱਗੇ ਵੇ ਆ। ਭਾਈ ਸਾਹਿਬ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਜਰਾ, ਮੈਥ ਵਾਲੇ ਵੀ ਬਾਕੀ ਵੀ। ਜੇ ਇੱਕ ਘਰ 'ਚ ਦਸ ਬੰਦੇ ਕਮਾਈ ਕਰਨਗੇ ਤਾਂ ਉਸ ਘਰ 'ਚ ਦਸ ਗੁਣਾ ਕਮਾਈ ਨਹੀਂ ਆਏਗੀ? ਦਸ ਗੁਣਾ ਹੀ ਆਏਗੀ ਨਾ। ਇੱਕ ਘਰ 'ਚ ਇੱਕ ਬੰਦਾ ਕੰਮ ਕਰਦਾ ਤੇ ਦਸ ਜੀ ਖਾਣ ਵਾਲੇ ਆ, ਤੇ ਉਸ ਘਰ 'ਚ ਇੱਕ ਬੰਦੇ ਦੀ ਕਮਾਈ ਰਹਿ ਜੂ? ਇੱਕ ਬੰਦੇ ਦੀ ਵੀ ਨਹੀਂ ਰਹਿਣੀ।
ਤੇ ਜਿਹੜੇ ਘਰ 'ਚ ਦਸ ਬੰਦੇ ਹੋਣ, ਕੰਮ ਕੋਈ ਨਾ ਕਰਦਾ ਹੋਵੇ, ਰੋਟੀ ਦੇ ਜਦੋਂ ਰੋਟੀ ਆ ਗਈ ਉਹ ਕਹੇ ਮੈਂ ਭੁੱਖਾ, ਉਹ ਕਹੇ ਮੈਂ ਭੁੱਖਾ, ਆਹ ਹਾਲਤ ਇਹ ਹੋਵੇ। ਉਹ ਇੱਕ ਬਾਣੀਏ ਦੇ ਦਸ ਬੰਦਿਆਂ ਦੇ ਜਿੱਥੇ ਕੰਮ ਕਰਦੇ ਆ ਉਹਨਾਂ ਦੇ ਘਰ ਨੂੰ ਦੇਖ ਦੇਖ ਕੇ ਹੌਕੇ ਲਈ ਜਾਵੇ, ਲੈ ਇਹ ਬਾਣੀਆ ਤਾਂ ਠੱਗੀ ਮਾਰਦਾ, ਇਹਨੇ ਤਾਂ ਲੁੱਟ ਮਚਾਈ ਪਈ ਹੈ, ਇਹਨੇ ਤਾਂ ਦੇਖੋ ਆਹ ਕੋਠੀ ਉਰੇ ਪਾ ਲਈ, ਇੱਕ ਕੋਠੀ ਜਿਹਨੇ ਗੋਬਿੰਦਗੜ੍ਹ ਪਾ ਲਈ, ਇਹਦਾ ਜੀ ਮੋਹਾਲੀ ਵੀ ਮੋਹਾਲੀ ਵੀ ਚਾਰ ਪਲਾਟ ਲੈ ਲਏ, ਇਹ ਜੀ ਠੱਗੀ ਦਾ ਕੰਮ ਕਰਦਾ ਜੀ ਬਸ ਜੀ, ਇਹ ਤਾਂ ਦੋ ਨੰਬਰ ਦਾ ਸਮਾਨ ਵੇਚਦੇ ਆ। ਮਤਲਬ ਫਿਰ ਅਸੀਂ ਨਾ ਆਪਣੇ ਆਪ ਨੂੰ ਤਸੱਲੀ ਦੇਣ ਵਾਸਤੇ ਵੀ ਮੈਂ ਬੜਾ ਸਾਫ਼ ਸੁਥਰਾ, ਅਸੀਂ ਇਹੋ ਜਿਹੀਆਂ ਕਹਾਣੀਆਂ ਘੜੀ ਜਾਂਦੇ ਹਾਂ। ਅਸੀਂ ਗਿਣਤੀ ਕਰੀ ਜਾਂਦੇ ਵੀ ਦਸ ਮੇਰੇ ਮੈਂਬਰ, ਦਸ ਇਹਦੇ ਮੈਂਬਰ ਆ, ਫਿਰ ਇਹਦੇ ਕੋਲ ਪੈਸਾ ਕਿੱਥੋਂ ਵੱਧ ਆਇਆ? ਉਹ ਭਲੇ ਮਾਨਸ ਬੇਵਕੂਫ ਆਦਮੀ, ਉਹ ਦਸ ਦੇ ਦਸ ਕੰਮ ਕਰਦੇ ਆ, ਤੁਸੀਂ ਦਸ ਦੇ ਦਸ ਵਿਹਲੇ ਰਹਿੰਦੇ ਹੋ ਔਰ ਬਕਵਾਸ ਮਾਰੀ ਜਾਂਦੇ ਕਿ ਸਾਡੇ ਨਾਲ ਧੱਕਾ ਹੁੰਦਾ। ਕੋਈ ਧੱਕਾ ਨਹੀਂ ਹੁੰਦਾ, ਐਲਾਨ ਆ ਮੇਰਾ, ਕੋਈ ਧੱਕਾ ਨਹੀਂ ਹੁੰਦਾ। ਜੋ ਧੱਕਾ ਅਸੀਂ ਆਪਣੇ ਨਾਲ ਕਰ ਰਹੇ ਹਾਂ ਉਹ ਬੰਦ ਕਰੋ, ਜੋ ਧੱਕਾ ਅਸੀਂ ਆਪਣੇ ਨਾਲ ਕਰ ਰਹੇ ਹਾਂ ਉਹ ਬੰਦ ਕਰੋ। ਜੇ ਤੁਸੀਂ ਜੇ ਇੱਕ ਬੰਦਾ ਜਾਣ ਬੁੱਝ ਕੇ ਨਹਿਰ ਦੇ ਕੰਢੇ ਤੇ ਤੁਰਿਆ ਜਾ ਰਿਹਾ, ਪਟੜੀ ਤੇ ਨਹੀਂ ਜਾ ਰਿਹਾ, ਉਹਦਾ ਪੈਰ ਸਲਿੱਪ ਕਰਕੇ ਮਰ ਗਿਆ, ਕਿਆ ਅਫਸੋਸ ਹੋਣਾ ਚਾਹੀਦਾ? ਕੋਈ ਅਫਸੋਸ ਨਹੀਂ ਹੋਣਾ ਚਾਹੀਦਾ। ਸੋ ਕਾਲ ਦਲਿਤਾਂ ਨਾਲ ਧੱਕੇ ਧੱਕੇ ਦਾ ਮੈਨੂੰ ਕੋਈ ਅਫਸੋਸ ਨਹੀਂ, ਮੈਂ ਐਲਾਨ ਕਰਦਾ ਸਟੇਜ ਤੇ, ਕੋਈ ਬੰਦਾ ਮੈਨੂੰ ਚੈਲੰਜ ਕਰ ਲਵੇ, ਕੋਈ ਕੋਈ ਅਫਸੋਸ ਨਹੀਂ ਹੈ। ਬਾਬਾ ਸਾਹਿਬ ਧੱਕਾ ਬੰਦ ਕਰ ਗਏ, ਸਮਝੋ ਗੱਲ ਨੂੰ, ਬਾਬਾ ਸਾਹਿਬ ਧੱਕਾ ਬੰਦ ਕਰ ਗਏ, ਹੁਣ ਕੋਈ ਧੱਕਾ ਨਹੀਂ ਹੁੰਦਾ। ਜਿਸ ਵਕਤ ਬਾਬਾ ਸਾਹਿਬ ਸੀ ਉਸ ਵਕਤ ਧੱਕਾ ਹੁੰਦਾ ਸੀ, ਹੁਣ ਵੀ ਅਨੇਕਾਂ ਸਟੇਟਾਂ 'ਚ ਧੱਕਾ ਹੁੰਦਾ ਏ, ਪੰਜਾਬ 'ਚ ਨਹੀਂ ਹੁੰਦਾ। ਸਾਡੀ ਜਥੇਬੰਦੀ ਦਾ ਨਾਮ ਦਲਿਤ ਡਿਬੇਟ ਪੰਜਾਬ। ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਬਾਕੀ ਬਰੋਡ ਉਹਦੇ 'ਚ ਨਹੀਂ ਸਾਡਾ ਸਪੈਕਟਰਮ, ਪੰਜਾਬ 'ਚ ਨਹੀਂ ਧੱਕਾ ਹੁੰਦਾ, ਅਸੀਂ ਇਹ ਗੱਲ ਕਰਦੇ ਹਾਂ। ਬਾਹਰ ਰੋਟੀ ਤੋਂ ਬੰਦਾ ਭੁੱਖਾ ਮਰ ਸਕਦਾ, ਪੰਜਾਬ 'ਚ ਹੀ ਮਰ ਸਕਦਾ, ਗੁਰੂਆਂ ਦੀ ਦੇਣ ਆ ਲੰਗਰ। ਤੁਸੀਂ ਮੈਂ ਆਪਣੀ ਅੱਖੀਂ ਦੇਖਿਆ ਕਿੰਨੇ ਬਿਹਾਰ ਯੂਪੀ ਚੋਂ ਆ ਕੇ ਬੰਦੇ ਰੇਹੜੀਆਂ ਲਾਉਂਦੇ ਆ, ਲੰਗਰ 'ਚ ਸੇਵਾ ਕਰਦੇ ਆ, ਸ਼ਾਮ ਨੂੰ ਰੋਟੀ ਖਾਂਦੇ ਆ।
ਜਾਂ ਸੇਵਾ ਕਰਕੇ ਰੋਟੀ ਖਾਂਦੇ, ਉਹਨਾਂ ਨੂੰ ਕੋਈ ਨਹੀਂ ਰੋਕਦਾ ਉੱਥੇ। ਜਦੋਂ ਆਪਣੇ ਪੈਰਾਂ ਤੇ ਖੜ ਜਾਂਦੇ ਆ, ਫਿਰ ਹੌਲੀ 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 ਉਹ ਹੋਟਲ ਪਾ ਲੈਂਦੇ ਆ, ਬੜੇ ਬੜੇ ਕਾਰੋਬਾਰ ਕਰ ਲੈਂਦੇ ਆ। ਜਿਹੜੇ ਅਸੀਂ ਆ ਇੱਥੇ ਬਾਬਾ ਤੇਰੀ ਸੋਚ ਤੇ ਪਹਿਰਾ ਦੇਂਗੇ ਠੋਕਦੇ, ਅਸੀਂ ਉੱਥੇ ਹੀ ਰਹਿੰਦੇ ਆ ਪਹਿਰਾ ਦੇਣ ਤੇ। ਅਸੀਂ ਤਾਂ ਚੌਕੀਦਾਰੀ ਕਰਦੇ ਆ ਕਿਸੇ ਮਤਲਬ ਆਪਣੇ ਗੋਦਾਮ ਦੀ। ਅਸੀਂ ਬਾਬਾ ਸਾਹਿਬ ਦੀ ਸੋ- ਸੋਚ ਦਾ ਕੋਈ ਪਹਿਰਾ ਨਹੀਂ ਦੇਣ ਵਾਲੇ ਬੰਦੇ। ਜਿੱਦਣ ਅਸੀਂ ਬਾਬਾ ਸਾਹਿਬ ਦੀ ਸੋਚ ਨੂੰ ਅਪਣਾ ਲਿਆ, ਸਾਨੂੰ ਇਹ ਕਹਿਣ ਦੀ ਕਦੇ ਲੋੜ ਨਹੀਂ ਪਏਗੀ ਕਿ ਵੀ ਸਾਡੇ ਨਾਲ ਧੱਕਾ ਹੁੰਦਾ। ਤੁਸੀਂ ਮੈਨੂੰ ਇੱਕ ਜਵਾਬ ਦਿਓ, ਕਦੇ ਬਾਣੀਏ ਨੇ ਬਾਣੀਏ ਨੇ ਮੰਗੀ ਰਿਜ਼ਰਵੇਸ਼ਨ ਮੰਗੀ?